ਲੰਘ ਜੇ। ਓਏ ਹੋਏ ਹੋਏ, ਹੁਣ ਉੱਠਿਆ ਨਾ। ਅੱਛਾ ਹਾਂ ਓਏ, ਕਾਰਤੂਸ ਵਾਲੀ ਆ।
मैं तुमसे कह रहा हूँ कारतूस है पूरा।
ਠੀਕ ਆ। ਉਹ ਜਿੱਥੇ ਜ਼ਿਆਦਾ ਸੰਘਣਾ ਇੱਥੇ ਦਰਖਤ ਆ, ਇਹਨਾਂ ਦੇ ਵਿੱਚ ਹੀ ਜੰਗਲੀ ਜਾਨਵਰ ਵੀ ਹੋਣਗੇ। ਸੂਰ ਸਾਰ ਹੋ ਗਿਆ, ਹਿਰਨ ਹੁਰਨ ਹੋ ਗਿਆ, ਇੱਥੇ ਮਾਰ ਮੂਰ ਕੇ ਇੱਥੇ ਖਾਈ ਖੂਈ ਜਾਂਦੇ ਨੇ ਉਹ। ਕਿਤੇ ਕਿਤੇ ਆ ਕੇ ਤਾਂ ਬੜਾ ਔਖਾ। ਭਾਜੀ ਤੁਸੀਂ ਕੁਛ ਨਹੀਂ ਲੱਗ ਰਹੇ ਯਾਰ, ਚੱਲ ਚੱਲੀਏ ਵਾਪਸ ਜੇ ਤੇਰਾ ਨਹੀਂ ਮਨ ਹੈਗਾ।
तो हम इतना हिंदी भी नहीं आता, लेकिन ना हम सुनने आए कि पंजाब का आदमी बहुत अच्छा है, ऐसे बोला ना।
ਹੂੰ ਬੜ ਹਾਂ ਸਹੀ, ਨਾਗਾਲੈਂਡ ਦਾ ਆਦਮੀ ਬੜਾ ਅੱਛਾ ਹੈ।
हाँ, हाँ।
ਸਵੇਰ ਦਾ ਟਾਈਮ ਆ ਜੀ ਅੱਠ ਵਜੇ ਦਾ। ਜਿੰਨੇ ਵੀ ਲੋਕ ਇੱਥੇ ਆਏ ਹੋਏ ਸੀ ਸਵਾਰ, ਸਾਰੇ ਸਦਿਆਂ ਸਦਿਆਂ ਆਪਦੇ ਰਹਿਣ ਬਸੇਰਿਆਂ ਨੂੰ ਮੁੜ ਗਏ, ਕਿਉਂਕਿ ਜਿਹੜੀਆਂ ਇੱਥੇ ਨੇੜੇ ਤੇੜੇ ਦੀਆਂ ਚੀਜ਼ਾਂ ਦੇਖਣ ਵਾਲੀਆਂ ਸੀ ਉਹ ਕੱਲ੍ਹ ਟਾਈਮ ਸਿਰ ਆ ਕੇ ਇੱਥੇ ਥੱਲੇ ਉਤਰ ਕੇ ਜੋ ਵੀ ਸੀ ਦੇਖਣ ਵਾਲਾ ਉਹ ਦੇਖਿਆ ਹੀ। ਤੇ ਆਪਾਂ ਥੋੜ੍ਹਾ ਜਿਹਾ ਕੱਲ੍ਹ ਲੇਟ ਆਏ ਆ, ਤਾਂ ਕਰਕੇ ਆਪਾਂ ਕੱਲ੍ਹ ਗਏ ਨਹੀਂ। ਤੇ ਅੱਜ ਸਾਡੀ ਸਲਾਹ ਬਣਦੀ ਹੈ, ਜੇ ਭਾਜੀ ਹੋਰੇ ਮੰਨਣਗੇ ਤਾਂ ਜਾਵਾਂਗੇ। ਜਾਓਗੇ ਕਿ ਨਾ? ਚਲੋ ਠੀਕ ਹੈ। ਤੇ ਇਹ ਆਲੇ ਦੁਆਲੇ ਦਾ ਮਾਹੌਲ ਆ। ਟੈਂਟ ਜਿਹੜੇ ਇੱਥੇ ਹੈਗੇ ਨੇ, ਇਹ ਕੁਛ ਕੁ ਬੰਦਿਆਂ ਦੇ ਆਪਦੇ ਟੈਂਟ ਨੇ, ਕੁਛ ਕੁ ਇਹਨਾਂ ਦੇ ਟੈਂਟ ਨੇ। ਤੇ ਕੱਲ੍ਹ ਵੀ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਅੰਦਰ ਰਹਿਣ ਦਾ ਡੋਰਮੈਟਰੀ ਦੇ ਵਿੱਚ ਸੌ ਰੁਪਈਆ ਲੈਂਦੇ ਨੇ। ਇੱਕ ਵੱਡਾ ਹਾਲ ਆ ਡੋਰਮੈਟਰੀ ਦੇ ਵਿੱਚ, ਵੈਸੇ ਬੰਕਰ ਬੈੱਡ ਲੱਗੇ ਹੁੰਦੇ ਨੇ ਨਾ, ਇੱਥੇ ਇੱਕ ਵੱਡਾ ਹਾਲ ਆ, ਥੱਲੇ ਗੱਦੇ ਵਿਛਾਏ ਹੁੰਦੇ ਨੇ, ਜਿੱਥੇ ਮਰਜ਼ੀ ਗੱਦਾ ਵਿਛਾ ਕੇ ਕੰਬਲ ਕੁੰਬਲ ਲੈ ਕੇ ਸੌਂ ਜਾਓ। ਦੋਨਾਂ ਜਣਾਂ ਦਾ ਸਾਡਾ ਖਾਣਾ ਪੀਣਾ ਸਾਰਾ ਕੁਝ ਵਿੱਚ ਲਾ ਕੇ ਹਜ਼ਾਰ ਰੁਪਈਆ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੀ ਧੁੱਪ ਨਿਕਲੀ ਹੋਈ ਆ। ਅੱਜ ਦੀ ਵੀਡੀਓ ਦਾ ਅਪਡੇਟ ਆ ਕਿ ਇਧਰਲੇ ਪਾਸੇ ਭਾਜੀ ਹੋਰੇ ਖੜੇ ਨੇ। ਉਹਦਾ ਭਾਜੀ ਹੋਰਾਂ ਦਾ ਰੂਲ ਆ ਵੀ ਟਰੈਕ ਕਰਨ ਤੋਂ ਪਹਿਲਾਂ ਕੋਈ ਚੀਜ਼ ਨਹੀਂ ਖਾਣੀ, ਪਰ ਇਹ ਹੁਣ ਦੋ ਮੈਗੀ ਦੇ ਪੈਕਟ ਖਾਣ ਤੋਂ ਬਾਅਦ ਟਰੈਕ ਕਰਨਗੇ। ਤੇ ਉਸ ਤੋਂ ਬਾਅਦ ਇੱਕ ਟਰੈਕ ਕਰਨਾ ਨਿੱਕਾ ਜਿਹਾ, ਉਹਦੇ ਵਿੱਚ ਕੀ ਆ ਕਿ ਜਿਹੜੀ ਤੁਹਾਨੂੰ ਕੱਲ੍ਹ ਕ੍ਰਾਸ ਵਾਲਾ ਨਿਸ਼ਾਨ ਦਿਖਾਇਆ ਸੀ ਨਾ ਉੱਪਰ ਖੜ ਕੇ, ਥੱਲੇ ਨੇ ਵੈਲੀ ਆ ਇੱਕ ਥੋੜ੍ਹੀ ਜਿਹੀ ਨਦੀ ਆ ਰਾਹ ਦੇ ਵਿੱਚ, ਉਹ ਨਦੀ ਦਾ ਵਿਊ ਜਾਂ ਪੁਆਇੰਟ ਦੇਖਣ ਜਾਵਾਂਗੇ।
ट्रैक नहीं कर रहे, अब वापस जा रहे हैं।
ਮਾੜਾ ਮੋਟਾ ਇੱਥੇ ਜੋ ਵੀ ਹੋਇਆ, ਜਦੋਂ ਜੋ ਲੋਕ ਸਾਰੇ ਕਰਦੇ ਨੇ ਇੱਥੇ ਆ ਕੇ, ਉਹ ਅਸੀਂ ਕਰਾਂਗੇ। ਤੇ ਇੱਕ ਥੱਲੇ ਨਹਾਉਣ ਵਾਸਤੇ ਤਲਾਅ ਜਿਹਾ ਬਣਿਆ ਹੋਇਆ, ਤੇ ਹੋ ਸਕਿਆ ਤਾਂ ਉੱਧਰ ਨੂੰ ਵੀ ਜਾਵਾਂਗੇ। ਨਹਾਉਣ ਵਾਲਾ ਤਾਂ ਆਮਾ ਜਾਮਾ ਤਾਂ ਨਹੀਂ ਛੇੜਦੇ, ਪਰ ਉਹ ਦੇਖਣ ਜਾਵਾਂਗੇ, ਕਿਉਂਕਿ ਨਾ ਅਸੀਂ ਕੋਈ ਕੱਪੜੇ ਲੈ ਕੇ ਆਏ ਆ ਐਕਸਟਰਾ, ਨਾ ਕੋਈ ਸਾਡੇ ਕੋਲ ਤੌਲੀਆ। ਬਾਕੀ ਪਾਣੀ ਵੀ ਬਹੁਤ ਠੰਡਾ ਇੱਥੇ। ਰਾਤ ਖਾਣ ਪੀਣ ਵਾਸਤੇ ਇੱਥੇ ਵਧੀਆ ਆਪਾਂ ਨੂੰ ਯਾਰ ਚੌਲ ਮਿਲ ਗਏ ਸੀ, ਆਲੂਆਂ ਦੀ ਸਬਜ਼ੀ ਸੀ, ਦਾਲ ਸੀ, ਨੂਨ ਮਿਰਚ ਵਧੀਆ ਸੀ, ਪਿਓਰ ਵੈਜੀਟੇਰੀਅਨ ਕੰਮ ਸੀ ਕੱਲ੍ਹ ਰਾਤ ਇੱਥੇ। ਪਰ ਐ ਸੀ ਥੋੜ੍ਹਾ ਜਿਹਾ ਲਿਮਟਿਡ ਸੀ ਕੰਮ, ਇੱਕ ਇੱਕ ਦੋ ਦੋ ਵਾਰੀ ਦੇ ਦਿੰਦੇ ਸੀ, ਜੇ ਜ਼ਿਆਦਾ ਭੁੱਖ ਲੱਗੀ ਹੋਈ ਆ ਕਿਸੇ ਨੂੰ, ਅਗਲਾ ਤੀਜਾ ਗੇੜਾ ਮਾਰਦਾ ਫਿਰ ਉਹ ਨਾ ਕਰ ਦਿੰਦੇ ਸੀ। ਬਾਕੀ ਇੱਥੇ ਚਮਚੇ ਵੀ ਨਹੀਂ ਹੈਗੇ ਸੀ। ਤੇ ਜਿਹੜੇ ਕਾਰਡ ਹੁੰਦੇ ਨੇ, ਮਤਲਬ ਮੇਰੇ ਕੋਲ ਤਾਂ ਕੋਈ ਹੋਮ ਸਟੇ ਦਾ ਕਾਰਡ ਸੀ, ਇੱਕ ਅਰਸ਼ਦੀਪ ਦਾ ਚੈਨਲ ਵਾਲਾ ਕਾਰਡ ਸੀ, ਉਹਦੇ ਨਾਲ ਆਇਆ ਉਹਨੂੰ ਰੋਲ ਜਿਹਾ ਕਰਕੇ ਉਹਦੇ ਨਾਲ ਕੰਮ ਸਾਰਿਆ ਰਾਤ। ਬਾਕੀ ਪਾਣੀ ਇੱਥੇ ਹੈਗਾ, ਟੈਂਕੀ ਜੀ ਭਰੀ ਹੋਈ ਹੈ ਇਹਨਾਂ ਨੇ, ਪਰ ਇੱਥੇ ਨਹਾਉਣ ਧੋਣ ਵਾਲਾ ਕੋਈ ਹਿਸਾਬ ਕਿਤਾਬ ਨਹੀਂ, ਨਾ ਕੋਈ ਕੱਪੜੇ ਧੋਣ ਵਾਲਾ ਹਿਸਾਬ ਕਿਤਾਬ। ਮਾੜਾ ਮੋਟਾ ਪੀਣਾ ਪੂਣਾ ਉਹਦੇ ਵਾਸਤੇ ਤੁਹਾਨੂੰ ਪਾਣੀ ਮਿਲ ਜੂਗਾ। ਜੇ ਗਰਮ ਗਰਮ ਪਾਣੀ ਦੀ ਤੁਸੀਂ ਫਰਮਾਇਸ਼ ਕਰਦੇ ਹੋ ਤਾਂ ਫਿਰ ਜਿਹੜੇ ਇੱਥੋਂ ਦੇ ਲੋਕਲ ਬੰਦੇ ਨੇ ਜਾਂ ਫਿਰ ਜਿਹਨਾਂ ਨਾਲ ਜਾਣ ਪਛਾਣ ਆ, ਉਹਨਾਂ ਨੂੰ ਛੇਤੀ ਦੇ ਦਿੰਦੇ ਨੇ, ਹਰੇਕ ਨੂੰ ਇਹ ਦਿੰਦੇ ਨਹੀਂ ਹੈਗੇ। ਆ ਜਾਂ ਫਿਰ ਇੱਥੇ ਨੇੜੇ ਤੇੜੇ ਕਿਤੇ ਨਾ ਕੋਈ ਕੈਟਲੀ ਕੈਟ ਕੈਟਲ ਜੀ ਪਈ ਹੋਵੇ ਜਿੱਥੇ ਅੱਗ ਬਾਲੀ ਹੋਈ ਹੈ, ਜਾਂ ਉੱਥੋਂ ਜਾ ਕੇ ਆਪਦਾ ਧੱਕੇ ਨਾਲ ਵਰਤ ਲਓ। ਇਹਨਾਂ ਕੋਲੋਂ ਮੰਗੋਗੇ ਤਾਂ ਲਗਭਗ ਇਹ ਚੀਜ਼ਾਂ ਨੂੰ ਨਾ ਕਰ ਦਿੰਦੇ ਨੇ। ਤੁਸੀਂ ਕਦੇ Dzukou valley ਵਾਲੇ ਪਾਸੇ ਆਓ ਤਾਂ ਆਪਦਾ ਮਾੜਾ ਮੋਟਾ ਖਾਣ ਪੀਣ ਦਾ ਸਮਾਨ, ਚਾਹੇ ਕੋਈ ਬਿਸਕੁਟ, ਭੁਜੀਆ, ਕੋਈ ਫਰੂਟ, ਕੋਈ ਵੀ ਇੱਕ ਅੱਧੀ ਚੀਜ਼ ਤੁਸੀਂ ਆਪਦੀ ਲੈ ਕੇ ਆਇਓ, ਕਿਉਂਕਿ ਤੜਕੇ ਉੱਠਣ ਸਾਰ ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾ ਹਨਾ, ਫਿਰ ਤੁਹਾਨੂੰ ਔਖਾ ਹੋਊਗਾ। ਬਾਕੀ ਮੈਂ ਥੋੜਾ ਜਿਹਾ ਘੱਟ ਖਾ ਕੇ ਰਾਜੀ ਆ ਤੇ ਮੈਂ ਤਾਂ ਐ ਨਹੀਂ ਪਤਾ ਹੁਣ ਸ਼ਾਇਦ ਥੱਲੇ ਜਾ ਕੇ ਸ਼ਾਮ ਨੂੰ ਹੀ ਖਾਈਏ। ਵੈਸੇ ਮੇਰੇ ਕੋਲ ਇੱਕ ਭੁਜੀਏ ਦਾ ਪੈਕਟ ਹੈਗਾ, ਉਹਦੇ ਨਾਲ ਮੇਰਾ ਕੰਮ ਚੱਲ ਜੂਗਾ। ਉਹ ਸਾਹਮਣੇ ਬਾਈ ਬੰਦੂਕ ਨਾਲ ਨਿਸ਼ਾਨਾ ਲਾਉਣ ਲੱਗਿਆ ਤੇ ਸਾਹਮਣੇ ਆ ਹੱਟ ਬਣੀ ਹੋਈ ਆ, ਹੱਟ ਦੇ ਸਾਈਡ ਤੇ ਇੱਥੇ ਪੌੜੀਆਂ ਖਤਮ ਹੁੰਦੀਆਂ ਨਾ, ਉੱਥੇ ਉਹ ਗੱਤਾ ਟੰਗ ਕੇ ਆਇਆ। ਦੇਖਦੇ ਆ ਕਿੰਨੇ ਕੁ ਪੱਕੇ ਨਿਸ਼ਾਨਚੀ ਨੇ ਬਾਈ ਹੋਰੇ। ਸਾਡੀ ਨਾ ਅੱਖ ਕੱਢ ਦੇਣ, ਅਰਸ਼ਦੀਪ ਵੀ ਨੇੜੇ ਹੀ ਬੈਠਾ, ਕਦੇ ਖੋਪੜ ਚੀਰ ਕੇ ਲੰਘ ਜੇ। ਓਏ ਹੋਏ ਹੋਏ, ਹੁਣ ਉੱਠਿਆ ਨਾ, ਹੁਣ ਉੱਠਿਆ ਨਾ। ਜਦੋਂ ਪਹਿਲਾਂ ਕਿਹਾ ਸੀ ਵੀ ਉੱਠ ਖੜ, ਉਦੋਂ ਨਹੀਂ ਮੰਨਿਆ। ਉਦੋਂ ਨੂੰ ਐ ਸੀ ਕਿਤੇ ਵੀ ਪਟਾਕੇ ਪਾਉਣ ਵਾਲੀ ਬੰਦੂਕ ਹੈ ਇਹ। ਬਾਈ ਹੋਰਾਂ ਨੇ ਕੰਨਾਂ ਦੇ ਕੱਢ ਤੇ ਕੀੜੇ। ਆਹ ਸੀ ਉਹ ਬੰਦੂਕ, ਪੂਰੀ ਵੈਲੀ ਚੋਂ ਆਵਾਜ਼ ਆਈ ਹੈ ਜਦੋਂ ਚੱਲੀ ਆ ਗੋਲੀ। ਹਾਂ ਓਏ, ਲੱਗ ਕੇ ਗਈ ਆ ਉਹਦੇ ਨਾਲ, ਸਾਈਡ ਤੇ ਲੱਗੀ ਆ, ਉਹਦੇ ਸੈਂਟਰ 'ਚ ਨਹੀਂ ਲੱਗੀ ਪਰ ਸਾਈਡ ਤੇ ਲੱਗੀ ਆ, ਪਰ ਹੈ ਨਿਸ਼ਾਨਾ ਪੱਕਾ ਬੰਦਿਆਂ ਦਾ। ਅੱਛਾ ਹਾਂ ਓਏ, ਕਾਰਤੂਸ ਵਾਲੀ ਆ, ਠੀਕ ਆ।
मैं तुमसे कह रहा हूँ कारतूस है पूरा।
ਆ ਇਹ ਤਾਂ ਚੱਲ ਗਿਆ ਖਾਲੀ ਖੋਪਾ ਇਹ ਤਾਂ। ਨਿਸ਼ਾਨੇ ਪੱਕੇ ਨੇ ਬੰਦਿਆਂ ਦੇ, ਇਸ ਗੱਤੇ ਤੇ ਲਾਇਆ ਸੀ ਉਹਨਾਂ ਨੇ ਨਿਸ਼ਾਨਾ। ਆਹ ਦੇਖੋ, ਇੱਥੋਂ ਦੀ ਲੰਘ ਗਈ ਗੋਲੀ। ਹਵਾ ਬਹੁਤ ਤੇਜ਼ ਚੱਲ ਰਹੀ ਆ। ਇਹ ਸਾਈਡਾਂ ਤੇ ਬੰਬੂ ਵਾਲੇ ਦਰਖਤ ਜਿਹੇ ਲੱਗੇ ਹੋਏ ਨੇ, ਆਹ ਦੇਖੋ ਕਿਵੇਂ ਹਿਲਦੇ ਨੇ। ਇਹਨਾਂ ਕਰਕੇ ਨਾ ਹਵਾ ਇੱਧਰ ਨੂੰ ਨਹੀਂ ਆ ਰਹੀ, ਸੰਘਣਾ ਦਰਖਤ ਆ ਇਹ। ਜਦੋਂ ਅਸੀਂ ਪਿੱਛੇ ਬੈਠੇ ਜਿੱਥੇ ਹੱਟ ਜੀ ਬਣੀ ਹੋਈ ਹੈ, ਇੱਥੇ ਅਸੀਂ ਰਾਤ ਰੁਕੇ ਆ, ਉੱਥੇ ਬਹੁਤ ਹਵਾ ਚੱਲ ਰਹੀ ਹੈ ਠੰਡੀ ਠੰਡੀ, ਕਿਉਂਕਿ ਖੁੱਲੀ ਵੈਲੀ ਆ ਨਾ ਇਹ ਇੱਕ।
तो टाइम भी देखिए ना,
ਉਹ ਭਾਜੀ ਤਕੜੇ ਸਰੀਰ ਨੇ, ਉਹ ਨਾ ਦਵਿਆ ਕਰੋ ਤੁਸੀਂ।
एक दो घंटे का ट्रैक नहीं लगेगा मैनू।
ਕਿਹੜਾ ਉਹ ਇੱਕ ਡੇਢ ਯਾਰ, ਆਪਾਂ ਤਾਂ ਇੰਨਾ ਟਰੈਕ ਥੱਲੋਂ ਕਰਕੇ ਆ ਗਏ, ਦੇਖ ਲੈ ਤਿੰਨ ਘੰਟਿਆਂ 'ਚ, ਇਹ ਕਿਉਂ ਨਹੀਂ ਕਰ ਸਕਦੇ? ਹਿੰਮਤ ਹੈ ਮਰਦਾ ਮਦਦ ਹੈ ਖੁਦਾ।
ट्रिपल डबल डबल ਦੀ ਗੱਲ ਹੋ ਰਹੀ ਹੈ, डबल भी तो क्वांटिटी हो जाएगी बाद ਚ।
ਹਾਂ
ਇੱਥੇ ਜਾ ਕੇ ਫਿਰ ਵਾਪਸੀ ਆਣਗੇ, ਫਿਰ ਉਧਰ ਜਾਏਂਗੇ, ਫਿੱਟ ਤੇ ਹੈ ਹੀ ਜੋ, ਲੇਕਿਨ ਫਿਰ ਟਾਈਮ ਵੀ ਤਾਂ ਬਹੁਤ ਜ਼ਿਆਦਾ ਲੱਗ ਜੂ।
ਕੋਈ ਨਾ ਕਰ ਲਾਂਗੇ ਯਾਰ, ਸਰੀਰ ਫਿੱਟ ਹੋ ਜੂ ਮਾੜਾ ਜਿਹਾ। ਉਹ ਨਹੀਂ ਲੱਗਦਾ, ਪਰ ਤੁਹਾਨੂੰ ਚਾਰ ਵਜੇ ਤੱਕ ਥੱਲੇ ਲੈ ਜਾਂਗੇ। ਥੱਲੇ ਉਤਰਨਾ ਕਿੰਨਾ ਸੌਖਾ, ਚਾਰ ਕਿਲੋਮੀਟਰ ਦਾ ਬਸ।
ਚਾਰ ਵਜੇ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂ ਚਲੋ ਠੀਕ ਆ, ਜੇ ਚਾਰ ਵਜੇ ਤੱਕ ਨਾ ਲਿਜਾ ਸਕਿਆ ਫਿਰ ਤੈਨੂੰ ਫਿਰ ਉਹ ਮਤਲਬ ਗੱਲ ਗੱਲ ਤਾਂ ਪੂਰੀ ਬੋਲਣ ਦੋ।
ਗੱਲ ਤਾਂ ਆਪਣੀ ਗੱਲ ਤੇ ਰਹਿ ਲਓ ਭਾਈ, ਦੋ ਮਿੰਟ ਵੀ ਨਹੀਂ ਰਹੇ, ਦੋ ਮਿੰਟ ਵੀ ਨਹੀਂ ਰਹੇ, ਦੋ ਮਿੰਟ ਤਾਂ ਪੂਰੀ ਰਹਿ ਰਹੇ।
ਸ਼ਰਤ ਲਾ ਰਿਹਾ ਤੈਨੂੰ ਮੈਂ ਵੀ ਜੇ ਚਾਰ ਵਜੇ ਤੱਕ ਤੈਨੂੰ ਨਾ ਲਿਜਾ ਸਕਿਆ ਤਾਂ ਜੋ ਤੂੰ ਕਹੇਗਾ ਤੈਨੂੰ ਉਹ ਖਵਾ ਦਾਂਗੇ। ਇਹ ਕਹਿਣਾ ਸੀ ਮੈਂ, ਤੁਸੀਂ ਬੋਲਦੇ ਨਹੀਂ, ਸੁਣਨ ਨਹੀਂ ਦਿੰਦੇ ਮੈਨੂੰ।
ਨਹੀਂ ਨਹੀਂ, ਖਵਾਉਣ ਦੀ ਕੋਈ ਗੱਲ ਚਾਰ ਵਜੇ ਤੋਂ ਥੱਲੇ ਪਹੁੰਚਾ ਦੇ।
ਹੈਂ ਤੁਸੀਂ ਕਹਿੰਦੇ ਮੈਂ ਟਰੈਕ ਕਰਦਾ ਰਿਹਾ ਭਾਜੀ, ਟਾਈਮ ਸਿਰ ਥੱਕ ਜਾਂਦੇ ਤੁਸੀਂ ਤਾਂ।
ਨਾ ਮੇਨ ਗੱਲ ਯਾਰ ਟਰੈਕ ਦੀ ਗੱਲ ਹੀ ਨਹੀਂ, ਅਸੀਂ ਇਹੀ ਟਰੈਕ ਤੋਂ ਆਏ ਨੇ, ਉਹੀ ਟਰੈਕ ਫਿਰ ਕਰ ਰਹੇ ਨੇ।
ਹਾਂਜੀ ਹੂੰ ਹੁਣ ਜੇ ਤੁਸੀਂ ਖੜ ਖੜ ਕੇ ਜਾਓਗੇ ਫਿਰ ਤਾਂ ਆਪਾਂ ਨੂੰ ਛੇ ਵੱਜ ਜਾਣਗੇ।
ਹੁਣ ਤੁਸੀਂ ਬੋਲਿਆ ਚੱਲਣ ਨੂੰ, ਚੱਲਤੇ ਰਹੇ ਮੈਂ ਤੁਹਾਡੇ ਨਾਲ।
ਠੀਕ ਆ ਬਾਈ। ਭਾਜੀ ਹੋਰੇ ਮੰਨ ਤਾਂ ਜਾਂਦੇ ਨੇ, ਥੋੜਾ ਜਿਹਾ ਟਾਈਮ ਲਾਉਂਦੇ ਨੇ ਮੰਨਣ ਦੇ, ਟਲਦੇ ਨੇ ਮਾੜਾ ਜਿਹਾ ਪਹਾੜਾਂ ਤੋਂ ਇਹ। ਚਲੋ ਚਲੋ, ਨੇੜੇ ਹੀ ਹੈ ਕੰਮ, ਸਾਰੀ ਦੁਨੀਆ ਗਈ ਹੋਈ ਆ ਉਧਰ ਨੂੰ, ਅੰਗਰੇਜ਼ ਅੰਗਰੂਜ। Dzukou valley ਦਾ ਕੱਲਾ ਕੱਲਾ ਚੱਪਾ ਚੱਪਾ ਆਪਾਂ ਫਰੋਲ ਕੇ ਜਾਣਾ, ਵੀ ਕੱਲ ਨੂੰ ਕੋਈ ਆਪਾਂ ਨੂੰ ਕਹਿ ਨਾ ਦੇਵੇ ਵੀ ਤੁਸੀਂ ਆਹ ਨਹੀਂ ਦੇਖਿਆ। ਇਸ ਪਹਾੜ ਦੀ ਚੋਟੀ ਤੇ ਆਪਾਂ ਰੁਕੇ ਹੋਏ ਸੀ ਰਾਤ, ਸੌ ਮੀਟਰ ਮਸਾਂ ਆਏ ਆ ਤੇ ਸੋ ਦਿਖਣਾ ਹੀ ਬੰਦ ਹੋ ਗਿਆ ਵੀ ਕਿੱਥੇ ਰੁਕੇ ਸੀ। ਪੂਰਾ ਸੰਘਣਾ ਜੰਗਲ ਆ ਤੇ ਇਹ ਉਹੀ ਜੰਗਲ ਨੇ ਯਾਰ ਜਿੱਥੇ ਇਹ ਸ਼ਿਕਾਰ ਕਰਦੇ ਨੇ। ਠੀਕ ਆ, ਕੋਈ ਸੂਰ ਸਾਰ ਮਾਰਦੇ ਨੇ, ਕੋਈ ਹਿਰਨ ਮਾਰਦੇ ਨੇ, ਇਹਨਾਂ ਸੰਘਣੇ ਜੰਗਲਾਂ 'ਚ ਹੀ ਮਾਰਦੇ ਨੇ ਇਹ। ਬਾਕੀ ਇੱਕ ਗੱਲ ਹੋਰ ਵੀ ਆ, ਉਹ ਜਾਨਵਰ ਜਿਹੜਾ ਹੈਗਾ ਜੰਗਲੀ ਜਾਨਵਰ, ਉਹ ਸਾਰਾ ਇੰਨੇ ਸੰਘਣੇ ਜੰਗਲਾਂ 'ਚ Dzukou valley ਕਰਕੇ ਆਪਾਂ ਇੱਧਰ ਨੂੰ ਆ ਰਹੇ ਹਾਂ, ਨਹੀਂ ਇੱਧਰਲੇ ਪਾਸੇ ਪਹਾੜਾਂ 'ਚ ਤਾਂ ਨਾਰਮਲ ਬੰਦਾ ਆ ਹੀ ਨਹੀਂ ਸਕਦਾ ਸੀ। ਇਹ ਸਾਰਾ ਟੂਰਿਸਟਾਂ ਕਰਕੇ ਰਾਹ ਬਣਾਇਆ ਹੋਇਆ ਤੇ ਲੋਕਲ ਲੋਕਾਂ ਦੇ ਇਹ ਸ਼ਿਕਾਰ ਕਰਨ ਦੀ ਥਾਂ ਅਸਲ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਇੱਥੇ ਲੱਗਿਆ ਹੀ ਰਹਿੰਦਾ। ਬਸ ਮਾੜਾ ਜਿਹਾ ਇਹ ਟੂਰਿਜ਼ਮ ਵਾਲਾ ਹਿਸਾਬ ਕਿਤਾਬ ਛਿੜ ਗਿਆ ਤਾਂ ਕਰਕੇ ਆਪਾਂ ਇੱਥੇ ਆ ਗਏ। ਬਾਕੀ ਜਿਹੜਾ ਇੱਥੇ ਸ਼ਿਕਾਰ ਕਰਦੇ ਨੇ, ਉਹ ਰਫਲਾਂ ਰੁਫਲਾਂ ਜਿਹੜੀਆਂ ਤੜਕੇ ਚਲਾਉਂਦੇ ਫਿਰਦੇ ਸੀ ਨਾ, ਉਹ ਤਾਂ ਹੀ ਰੱਖੀਆਂ ਹੋਈਆਂ ਨੇ ਇਹਨਾਂ ਨੇ। ਆਹ ਦੇਖੋ ਭਾਈ ਵਿਊ ਤੁਸੀਂ ਦੇਖੋ। ਪਹਿਲਾਂ ਤਾਂ ਭਾਜੀ ਉਹਨਾਂ ਤੇ ਰਿਵਿਊ ਲੈ ਲਈਏ। ਭਾਜੀ ਮਾੜਾ ਜਿਹਾ ਦੱਸੋ ਕੀ ਰਿਵਿਊ ਨੇ?
ਭਾਜੀ ਵੀਡੀਓ ਨਹੀਂ ਬਣਾਉਣ ਦੇ ਰਹੇ, ਕਹਿ ਰਹੇ ਚਲੋ ਚਲੋ ਜਲਦੀ ਚਲੋ।
ਨਹੀਂ ਤਾਂ ਚਾਰ ਵਜੇ ਦੀ ਆਪਣੀ ਕਮਿਟਮੈਂਟ ਹੋ ਗਈ ਨਾ ਤਾਂ ਕਰਕੇ, ਨਹੀਂ ਤਾਂ ਕੋਈ ਚੱਕਰ ਨਹੀਂ ਸੀ। ਚਲੋ ਭਾਈ ਬਸ ਆਪਾਂ ਨਦੀ ਨੂੰ ਹੱਥ ਲਾ ਕੇ ਮੁੜ ਆਉਣਾ, ਪਵਿੱਤਰ ਨਦੀ ਹੈ ਕਹਿੰਦੇ, ਮੱਥੇ ਨੂੰ ਪਾਣੀ ਲਾ ਲੈਣਾ, ਦਿਮਾਗ ਖੁੱਲ ਜਾਣਾ। ਸੌਖੇ ਜਿਹਾ ਕੰਮ। ਇਹਨਾਂ ਪਹਾੜਾਂ ਦੇ ਪਿਛਲੇ ਪਾਸੇ ਮਣੀਪੁਰ ਆ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਜਿਹੜੇ ਆਖਰੀ ਪਹਾੜ ਨੇ ਨਾ, ਇਹ ਸਾਰੇ ਮਣੀਪੁਰ ਦੇ ਨੇ, ਕਿਉਂਕਿ ਜਿੱਥੇ ਤੱਕ ਆਪਾਂ ਟਰੈਕ ਕਰ ਸਕਦੇ ਹਾਂ ਇੱਥੇ ਤੱਕ ਕਰ ਸਕਦੇ ਹਾਂ। ਇਹ ਅੱਧੀ Dzukou valley Manipur 'ਚ ਪੈਂਦੀ ਆ, ਅੱਧੀ ਇੱਧਰਲੇ ਪਾਸੇ ਪੈਂਦੀ ਆ, ਤਾਂ ਕਰਕੇ ਇੱਥੋਂ ਤੁਸੀਂ ਐਂ ਹਿਸਾਬ ਲਾ ਲਓ ਵੀ ਇੱਥੋਂ ਅੱਧਾ ਪਾਸਾ ਜਿਹਾ ਇਹ ਮਣੀਪੁਰ 'ਚ ਆ। ਤੇ ਜਿਹੜੇ ਪਹਾੜਾਂ ਦੇ ਵਿੱਚ ਬਾਰਡਰ ਬੂਡਰ ਬਣੇ ਹੁੰਦੇ ਨੇ, ਉਹਨਾਂ ਦਾ ਆਪਦੇ ਵਿੱਚ ਇਸ਼ੂ ਚੱਲਦਾ ਹੀ ਰਹਿੰਦਾ, ਕਿਉਂਕਿ ਪਹਾੜਾਂ ਦੇ ਵਿੱਚ ਪ੍ਰੋਪਰ ਕੋਈ ਲਾਈਨ ਤਾਂ ਖਿੱਚ ਨਹੀਂ ਸਕਦੇ, ਐਸਟੀਮੇਟ ਆਈਡੀਆ ਲਾ ਦਿੰਦੇ ਵੀ ਇੰਨਾ ਕੁ ਪਾਸਾ ਤੁਹਾਡਾ, ਇੰਨਾ ਕੁ ਪਾਸਾ ਸਾਡਾ। ਤੇ ਸ਼ਾਇਦ ਹੋ ਸਕਦਾ ਹੈ ਪੁਰਾਣੇ ਟਾਈਮਾਂ ਦੇ ਵਿੱਚ ਇਹਨਾਂ ਨੂੰ ਪਤਾ ਨਹੀਂ ਹੋਣਾ ਵੀ ਇਹ Dzukou valley ਭਾਈ ਕੋਈ ਟੂਰਿਸਟ ਪੁਆਇੰਟ ਬਣ ਜੂਗੀ। ਇਹ ਚੀਜ਼ ਦਾ ਇਹਨਾਂ ਨੇ ਨਾਗਾਲੈਂਡ ਵਾਲਿਆਂ ਨੇ ਪਹਿਲਾਂ ਫਾਇਦਾ ਲੈ ਲਿਆ ਤੇ ਹੁਣ ਤਾਂ ਕਰਕੇ ਇਹ ਚੀਜ਼ ਦਾ ਮਾੜਾ ਮੋਟਾ ਰੌਲਾ ਵੀ ਚੱਲਦਾ। ਇੱਥੇ ਤਿਲਕਦਾ ਤਿਲਕਣਾ ਇੱਥੇ ਦੇਖ ਕੇ ਆਈ।
ਕਿਤੇ ਕਿਤੇ ਆ ਕੇ ਤਾਂ ਬੜਾ ਔਖਾ ਭਾਜੀ ਤੁਸੀਂ ਕੁਛ ਨਹੀਂ ਲੱਗ ਰਹੇ ਯਾਰ, ਚੱਲ ਚੱਲੀਏ ਵਾਪਸ ਜੇ ਤੇਰਾ ਨਹੀਂ ਮਨ ਹੈਗਾ।
ਨਾ ਹੁਣ ਤੇ ਆ ਗਏ, ਹੁਣ ਵਾਪਸੀ ਕਾਹਦੇ ਲਈ ਜਾਈਏ? ਸਾਹਮਣੇ ਜਿਹੜਾ ਰਿਹਾ ਪਲੇਨ ਰੋਡ ਹੈ।
ਤੂੰ ਫਿਰ ਹੱਸ ਨਹੀਂ ਰਿਹਾ, ਤੇਰੇ ਚਿਹਰੇ ਤੇ ਕੱਲ ਵਾਲਾ ਨੂਰ ਨਹੀਂ ਹੈ ਅੱਜ।
ਨਹੀਂ ਯਾਰ, ਮਜ਼ਾ ਨਹੀਂ ਆ ਰਿਹਾ ਨਾ ਇੱਥੇ।
ਹਾਂ, ਮਜ਼ਾ ਨਹੀਂ ਆ ਰਿਹਾ। ਚਲ ਕੋਈ ਨਾ, ਬਸ ਫਿਰ ਪੰਜ ਸੱਤ ਮਿੰਟ ਰਹਿ ਗਏ, ਹੁਣ ਤਾਂ ਕੰਮ ਲੈ ਲਿਆ ਆਪਾਂ।
ਹੁਣ ਤੇ ਪਹੁੰਚ ਗਏ, ਪੂਰਾ ਨੀਚੇ ਪਹੁੰਚ ਗਏ।
ਹੋਰ ਨਾਲ ਤਾਂ ਮੇਰੀ ਰਹਿ ਜੂਗੀ, ਮੇਰਾ ਮਾਣ ਰਹਿ ਜੂਗਾ ਵੀ ਤੇਰੇ ਕਰਕੇ ਮੈਂ ਟਰੈਕ ਵੀ ਕੀਤਾ, ਨਾਲੇ ਆਪਾਂ ਟਰੈਕ ਕਰ ਲਿਆ ਕਿ ਨਹੀਂ ਭਾਜੀ?
ਪਲੇਨ ਹੈ। ਹਾਂ ਹਾਂ, ਨਹੀਂ ਟਰੈਕ ਤਾਂ ਹੋ ਹੀ ਗਿਆ ਹੁਣ, ਚਲੋ।
ਹਾਂ ਚਲੋ ਸੌਰੀ ਜੀ ਜੇ ਮੈਂ ਤੁਹਾਡੀਆਂ ਲੱਤਾਂ ਨੂੰ ਕਸ਼ਟ ਦਿੱਤਾ, ਸੌਰੀ ਭਾਜੀ, I am really feeling very sorry ਬਾਬੂ।
ਨਹੀਂ ਨਹੀਂ, ਬੜਾ ਅਜੀਬ ਜਿਹਾ ਲੱਗ ਰਿਹਾ, ਮੈਗੀ ਖਾ ਕੇ ਚੱਲ ਰਹੇ ਨੇ ਸਵੇਰ।
ਮੈਂ ਬਾਈ ਜੀ ਮੈਗੀ ਵੀ ਨਹੀਂ ਖਾਧੀ, ਮੈਂ ਭੁਜੀਏ ਭੁਜੀਏ ਦੇ ਦੋ ਫੱਕੇ ਮਾਰੇ ਨੇ ਬਸ।
ਉਹੀ ਤਾਂ ਦੁੱਖ ਹੈ, ਉਹੀ ਉਹੀ ਦੁੱਖ ਹੈ, ਅਸੀਂ ਕਸ਼ਟ ਲੈ ਰਹੇ ਨੇ, ਮੌਜ ਨਹੀਂ ਕਰ ਰਹੇ।
ਨਹੀਂ ਨਹੀਂ, ਮੈਂ ਮੈਂ ਬਹੁਤ ਘੱਟ ਖਾ ਕੇ ਰਾਜੀ ਆ ਨਾ,
ਨਹੀਂ, ਮੈਂ ਖਾਏ ਬਗੈਰ ਰਾਜੀ ਨਹੀਂ ਹਾਂ ਜੀ।
ਜਿਵੇਂ ਕੱਲ ਵੀ ਮੈਂ ਖਾ ਕੇ ਟਰੈਕ ਕੀਤਾ, ਅੱਜ ਬਿਨਾਂ ਖਾਧੇ ਕੀਤਾ।
ਅਸੀਂ ਮਿਹਨਤ ਇਸ ਲਈ ਕਰ ਰਹੇ, ਨਹੀਂ ਨਹੀਂ, ਅਸੀਂ ਮਿਹਨਤ ਇਸ ਲਈ ਕਰ ਰਹੇ ਨੇ, ਰੋਟੀ ਚੱਜ ਦੀ ਮਿਲੇ।
ਹੂੰ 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 ਫਿਰ ਨਾਰਥ ਈਸਟ ਤਾਂ ਮਿਲਦੀ ਨਹੀਂ ਨਾ ਰੋਟੀ ਚੱਜ ਦੀ, ਇੱਥੇ ਤਾਂ ਇਕੱਲੀ ਮਿਹਨਤ ਮਿਹਨਤ ਆ।
ਆ ਆ ਨਹੀਂ ਨਹੀਂ, ਮਿਹਨਤ ਆਪਣੇ ਆਪ ਆਪਣੇ ਆਪ ਬਣਾਈ ਲਈਏ।
ਹਾਂ ਹਾਂ, ਚਲ ਅੱਜ ਫਿਰ ਹੱਥ ਨੇ ਆਪਾਂ ਆਪਣੇ ਆਪ ਰੋਟੀ ਬਣਾਉਣੇ ਆ। ਆਟਾ ਫੜਦੇ ਆ ਆਸ਼ੀਰਵਾਦ ਦਾ, ਚਕਲਾ ਵੇਲਣਾ, ਇੱਕ ਗੈਸ ਐਲ ਪੀ ਜੀ ਦਾ ਬੁੱਕ ਕਰਾਉਣੇ ਆ, ਅੱਠ ਸੌ ਤੀਹ ਦਾ ਕਿ ਨੌ ਸੌ ਵੀਹ ਦਾ, ਐਂ ਚੱਲੂਗਾ ਕੰਮ।
ਕੋਈ ਨਹੀਂ, ਰੋਟੀ ਵੀ ਬਣਾ ਲੈਣਗੇ ਜੀ। ਦੋ ਇੱਥੇ ਦੋ ਹਜ਼ਾਰ ਰੁਪਏ ਦਾ ਹੈ।
ਇੱਥੇ ਦੋ ਦਾ ਫਿਰ ਫੂਕਾ ਮਾਰ ਮਾਰ ਕੇ ਗੈਸ ਬਾਲ ਲਾਂਗੇ, ਲੱਕੜ ਇੱਥੇ ਵਾਧੂ ਆ, ਬੈਂਬੂ ਵੱਢ ਲਾਂਗੇ ਕਿ ਨਹੀਂ ਭਾਜੀ?
ਨਹੀਂ, ਕਲਚਰ ਹੀ ਲੱਭ ਲਈਏ।
ਚਲੋ ਤੁਸੀਂ ਮੈਨੂੰ ਐ ਦੱਸੋ ਪਹਿਲਾਂ, ਚੱਲ ਤੁਰਦੇ ਤੁਰਦੇ ਆਪਾਂ ਗੱਲ ਕਰਦੇ ਆਂ ਵੀ ਟਰੈਕਿੰਗ ਕਰਨ ਵਾਸਤੇ ਬਜਟ ਦੇ ਵਿੱਚ ਬੂਟ ਕਿਹੜੇ ਵਧੀਆ ਹੋਣੇ ਚਾਹੀਦੇ ਨੇ ਜਾਂ ਕਿਹੜੇ ਵਧੀਆ ਨੇ?
ਨੌ ਸੌ ਨਿੰਨਿਆਨਵੇਂ ਦਾ ਜੁੱਤਾ ਆਂਦਾ ਡਿਕੈਥਲੌਨ ਦਾ, ਸਭ ਤੋਂ ਵਧੀਆ।
ਅੱਛਾ ਹਾਂ, ਇਹ ਗੱਲ ਬਹੁਤ ਟੂ ਪੁਆਇੰਟ ਦੀ ਗੱਲ ਕੀਤੀ ਆ। ਨੌ ਸੌ ਨੜਿਨਵੇਂ ਰੁਪਏ ਦਾ ਬੂਟਾਂ ਦਾ ਜੋੜਾ ਆਉਂਦਾ, ਡੀਕੈਥਲੋਨ ਚ ਮਿਲ ਜਾਂਦਾ, ਮੇਰੇ ਕੋਲੋਂ ਪਿਆ ਵੀ ਆ। ਪਰ ਜਿਵੇਂ ਹੁਣ ਉਹ ਆਪਾਂ ਟਰੈਕ ਕਰਨ ਲੱਗੇ ਵਰਤ ਸਕਦੇ ਆ, ਕੋਈ ਐਵੇਂ ਦਾ ਜੋੜਾ ਵੀ ਬੰਦਾ ਡੇਲੀ ਰੂਟੀਨ ਚ ਵੀ ਪਾ ਲੇ ਤੇ ਟਰੈਕ ਵੀ ਕਰੀ ਜਾਵੇ।
ਹੁਣ ਤੁਹਾਡੀ ਚੋਇਸ ਹੈ, ਪੰਦਰਾਂ ਸੌ ਲੈ ਕੇ ਤਿੰਨ ਹਜ਼ਾਰ ਤੱਕ ਜੂਤੇ ਆਉਂਦੇ ਨੇ।
ਹਾਂ
ਜਿਵੇਂ ਨੌ ਸੌ ਦੇ ਉੱਪਰ ਵੱਧਦੇ ਜਾਓਗੇ, ਤੁਹਾਨੂੰ ਸਟਾਈਲਿਸ਼ ਦਿਸਣ ਲੱਗ ਜਾਣਗੇ, ਉਸ ਹਿਸਾਬ ਨਾਲ ਲੈ ਲਓ।
ਹੂੰ ਹਾਂ, ਕੋਈ ਬ੍ਰਾਂਡ?
ਡੀਕੈਥਲੌਨ ਚ ਹੀ ਲਓ, ਕਿ ਟਰੈਕ ਕਰਨਾ ਫਿਰ ਉਹੀ ਜੂਤੇ ਕੰਮ ਆਉਂਦੇ ਨੇ।
ਅੱਛਾ ਹਾਂ
ਉਸ 'ਚ ਜੋ ਸੋਲ ਯੂਜ਼ ਕੀਤਾ ਉਹਨਾਂ ਨੇ, ਕ੍ਰੌਕਸ ਦਾ ਯੂਜ਼ ਕੀਤਾ, ਤੇ ਲੱਗਦਾ ਨਹੀਂ
ਹੂੰ ਅੱਛਾ, ਜਿਵੇਂ ਮੈਂ ਪਿਛਲੇ ਨਾ ਤਿੰਨ ਚਾਰ ਸਾਲਾਂ ਤੋਂ ਆ ਮੇਰਾ ਬੂਟ ਵੀ ਫਟ ਗਿਆ ਇੱਥੋਂ, ਆ ਇੱਥੋਂ ਹੀ ਫਟ ਗਿਆ, ਆ ਵੀ ਗਿਆ, ਇਧਰੋਂ ਇੱਥੋਂ ਫਟ ਗਿਆ, ਆ ਵੀ ਗਿਆ।
ਉਹਦੇ ਅੰਦਰ ਬਸ ਡੀਕੈਥਲੌਨ ਦੀ ਇੱਕ ਖਾਸੀਅਤ, ਉਹ ਫੜਦਾ ਨਹੀਂ ਕਿਤਨਾ ਵੀ ਉਹ।
ਮੈਂ ਹਾਂ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਨਾ ਜਦੋਂ ਟੂਰ ਟਾਰ ਤੇ ਅਸੀਂ ਰਹਿੰਦੇ ਆ ਤਾਂ ਅਸੀਂ ਬੂਟ, ਮੈਂ ਤੇ ਨਾਲ ਦਾ ਮੇਰਾ ਜਿਹੜਾ ਸੁੱਖੀ ਸੀ ਦੂਜਾ ਆੜੀ, ਅਸੀਂ ਰੈੱਡ ਟੇਪ ਦੇ ਬੂਟ ਵਰਤਦੇ ਆਏ ਆ ਤੇ ਸਾਨੂੰ ਟਰੈਕਾਂ ਦੇ ਵਿੱਚੋਂ ਬਹੁਤ ਵਧੀਆ ਰਹੇ ਯਾਰ, ਤਿਲਕਣ ਨਹੀਂ ਹੈਗੀ ਉਹਨਾਂ ਦੀ, ਗ੍ਰਿਪ ਵੀ ਚੰਗੀ ਆ, ਨਾਲੇ ਜੇ ਊਂ ਤੋਰੇ ਫੇਰੇ 'ਚ ਪਾ ਕੇ ਫਿਰਨਾ ਬੰਦਾ ਉਵੇਂ ਹੀ ਫਿਰ ਸਕਦਾ। ਇਹ ਬਜਟ ਦੇ ਵਿੱਚ ਆ ਤੇ ਨੌ ਹਜ਼ਾਰ ਰੁਪਏ ਤੋਂ ਲੈ ਕੇ ਦੋ ਹਜ਼ਾਰ ਤੱਕ ਵਧੀਆ ਬੂਟ ਆ ਜਾਂਦਾ, ਟੌਰ ਟੱਪੇ ਨੂੰ ਵੀ, ਤੁਰਨ ਫਿਰਨ ਨੂੰ ਵੀ, ਟਰੈਕ ਤੇ ਵੀ ਵਧੀਆ ਰਹਿੰਦਾ। ਇਹ ਸਾਡਾ ਆਪ ਦਾ ਐਕਸਪੀਰੀਅੰਸ ਆ।
ਜਿੰਨੇ ਵੀ ਅਸੀਂ ਟਰੈਕ ਕੀਤੇ ਨੇ, ਕਿਉਂਕਿ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਘੱਟੋ ਘੱਟ ਰੈੱਡ ਟੇਪ ਵਰਤ ਰਹੇ ਹਾਂ। ਜਦੋਂ ਚਾਰ ਧਾਮ ਯਾਤਰਾ ਤੇ ਹੇਮਕੁੰਡ ਸਾਹਿਬ ਵੀ ਗਏ ਹਾਂ, ਗੌਮੁਖ ਦਾ ਟਰੈਕ ਵੀ ਕੀਤਾ, ਮੇਘਾਲਿਆ 'ਚ ਵੀ ਟਰੈਕ ਕੀਤੇ ਨੇ, ਹਨਾ, ਤੇ ਇੱਥੇ ਵੀ ਟਰੈਕ ਕਰ ਰਹੇ ਹਾਂ, ਤਾਂ ਉਦੋਂ ਦੇ ਅਸੀਂ ਰੈੱਡ ਟੇਪ ਹੀ ਵਰਤਦੇ ਹਾਂ। ਇਹ ਹੁਣ ਬੋ- ਜੂ ਆਪਣੇ ਬੂਟ ਫਟ ਗਏ, ਹੁਣ ਜਾ ਕੇ ਨਵੇਂ ਲੈ ਲਾਂਗੇ ਤੇ ਫਿਰ ਉਹ ਕਿਤੇ ਨਹੀਂ ਜਾਂਦੇ ਸਾਲ ਡੇਢ ਸਾਲ। ਤੇ ਜੇ ਟੌਰ ਟੱਪੇ ਵਾਲੇ ਬੂਟ ਸਾਡੇ ਕੋਲ ਅੱਡ ਵੀ ਹੈਗੇ ਨੇ ਉਹ, ਪਰ ਐ ਵੀ ਉਹ ਟੂਰਾ ਟਾਰਾ ਤੇ ਅਸੀਂ ਰੱਖ ਨਹੀਂ ਸਕਦੇ, ਉਹ ਬੂਟ ਫਿਰ ਮਹਿੰਗੇ ਨੇ, ਨਾਲੇ ਉਹ ਕੱਲੇ ਟੌਰ ਟੱਪੇ ਵਾਲੀ ਨੇ, ਉਹ ਟਰੈਕਾਂ ਟਰੂਕਾਂ ਵਾਲੇ ਬੂਟ ਨਹੀਂ ਹੈਗੇ। ਜੇ ਟਰੈਕਾਂ ਵਾਸਤੇ ਤੇ ਟੌਰ ਵਾਸਤੇ ਮੇਰੇ ਵੱਲੋਂ ਇਹ ਬੂਟ ਹਾਈਲੀ ਰੈਕਮੈਂਡ ਨੇ। ਬਾਕੀ ਫਿਰ ਡੀਕੈਥਲੋਨ ਚ ਤਾਂ ਸਪੈਸ਼ਲ ਟਰੈਕਿੰਗ ਵਾਲੇ ਮਿਲਦੇ ਹੀ ਮਿਲਦੇ ਨੇ।
Not too far. Yeah, no. You're almost, uh, you're almost uh, down.
Not too far. Very simple.
Down.
Yeah.
Now, now it's plain.
Sorry?
Now it's valley all.
Yeah, you just finished the hill here, and after it's pretty flat.
ਹੂੰ Okay,
Yeah.
ਚਲਿਏ।
The view is good from there.
Yeah, it's really nice.
Okay.
You can view, yeah, it's nice view. It's worth it.
Your eyes are different.
Sorry?
Your eyes. Color is something.
ਨਹੀਂ, ਬਲੂ ਨੇ ਦੋਨਾਂ ਦੀਆਂ।
ਹਾਂ, ਨਹੀਂ ਨਹੀਂ, ਮਤਲਬ ਸਾ- ਸਾਡੀ ਬਰਾਊਨ ਹੁੰਦੀ ਹੈ ਨਾ, ਦੀ ਬਲੂ ਹੈ।
ਹਾਂ ਹਾਂ ਹਾਂ, ਬਲੂ ਹੁੰਦੀਆਂ।
ਹਮ
It's blue.
ਇਹ ਜੋ colour colour eyes blue ਨਾ।
Yeah, blue.
ਹਾਂ, yes yes, that's why brown or black
Yeah, we have brown normally and black in India.
Me? Uh, you.
In India, uh, normally people have brown
in India. Hmm
Yeah, or black.
and black.
Yeah, yeah.
yeah, we call it dela in Punjabi, dela. This is the color dela is black. Uh, your delas are uh, blue.
Yeah, okay.
Yes. ਚੱਲ।
I think almost, almost no one got blue eyes in India.
No no.
No.
Um, my nani was having blue eyes.
That happens sometimes?
Sometimes happens. ਮੇਰੀ ਨਾਨੀ ਦੇ blue eyes ਸਨ।
ਅੱਛਾ ਜੀ, ਗੋਰੀ ਹੋਣੀ ਤੇਰੀ ਨਾਨੀ ਪਰ ਰੰਗ ਦੀ।
ਉਹ ਅੰਗਰੇਜ਼ਾਂ ਨਾਲ ਹੀ ਪੜੀ ਸਨ, ਭਾਰੀ ਰਹੀ ਸਨ।
ਅੱਛਾ।
But the, you maybe I think it's the color of the skin. When you're a bit brown, you can you cannot have the blue eyes, I think.
ਹਾਂ, yes yes, that's why I'm asking, your nani will be white. Yeah. ਚਿੱਕੜ ਜਿਵੇਂ ਕਮਲ ਦਾ ਫੁੱਲ ਲੱਗਿਆ ਹੁੰਦਾ, ਐਂ ਲੱਗ ਰਿਹਾ। ਬਹੁਤ ਸੋਹਣਾ ਵਿਊ ਆ ਰਿਹਾ। ਯਹਾਂ ਪੇ ਸਭ ਸ਼ਾਂਤੀ ਸ਼ਾਂਤੀ ਹੈ। ਇਹ ਗੱਲ ਬਾਈ ਹੋਰ ਨੋਟ ਕੀਤੇ, ਜਿਵੇਂ ਅੰਗਰੇਜ਼ ਰਾਹ 'ਚ ਮਿਲਦੇ ਨੇ ਕਿਸੇ ਦੂਜੇ ਟਰੈਕਰ ਨੂੰ ਤਾਂ ਉਹਨੂੰ ਐ ਕਹਿੰਦੇ ਨੇ very good view, nice trek, ਇਹ ਉਹ, ਹਨਾ। ਤੇ ਜਿਵੇਂ ਆਪਣੇ ਵਾਲੇ ਟਰੈਕਰ ਮਿਲਦੇ ਨੇ, ਥੱਲੋਂ ਕੋਈ ਵਾਪਸ ਆ ਰਿਹਾ, ਉਹਨੂੰ ਆਪਾਂ ਪੁੱਛਾਂਗੇ ਬਾਈ ਟ੍ਰਿਪ ਵਿਊ ਕਿਵੇਂ? ਉੱਥੇ ਤਾਂ ਕੁਛ ਨਹੀਂ, ਉੱਥੇ ਤਾਂ ਦਰਖਤ ਨੇ ਇਕੱਲੇ, ਉੱਥੇ ਤਾਂ ਪਾਣੀ ਹੈ ਬਈ, ਚਿੱਕੜ ਆ, ਕਿੱਧਰ ਜਾਓਗੇ, ਲੱਤਾਂ ਦੁਖਣ ਲੱਗ ਗਈਆਂ, ਹਨਾ। ਜਿਵੇਂ ਇੱਕ ਹੋਰ ਗੱਲ ਇੱਕ ਇਹ ਵੀ ਆ ਵੀ ਅੰਗਰੇਜ਼ ਰਾਹ 'ਚ ਕਰਨਗੇ ਵੀ ਵਧੀਆ ਵਧੀਆ, ਜਾਓ ਜਾਓ ਜਾਂ ਇੰਜੋਏ ਕਰੋ, ਐ ਕਰੋ।
ਹੂੰ
ਆਪਣੇ ਵਾਲੇ ਕੋਈ ਵੀ ਬੰਦਾ ਮਿਲੇ, ਨੜਿੰਨਵੇਂ ਪਰਸੈਂਟ ਬੰਦੇ ਐਂ ਪੁੱਛਣਗੇ ਭਾਜੀ ਕਿੰਨਾ ਰਹਿ ਗਿਆ। ਤੁਹਾਨੂੰ ਲੱਗਦਾ ਕਿ ਮੈਨੂੰ ਇਕੱਲੇ ਨਹੀਂ ਲੱਗਦਾ ਕਿ ਸਹੀ ਗੱਲ ਆ ਇਹ?
ਪਰ ਇੱਕ ਟਰੈਕ ਦਾ ਅਸੂਲ ਹੈ, ਕਿਸੇ ਤੋਂ ਵੀ ਨਾ ਪੁੱਛੋ, ਚੁੱਪਚਾਪ ਚੱਲਦੇ ਰਹੋ।
ਅੱਛਾ, ਅਸੂਲ ਤਾਂ ਹੈਗਾ ਪਰ ਅਸੂਲ ਫੋਲੋ ਆਪਾਂ ਨਹੀਂ ਕਰਦੇ ਨਾ, ਆਪਣੇ ਆਪਣੇ ਚੋਂ ਨਿਕਲ ਜਾਂਦੀ ਹੈ, ਇੰਡੀਅਨ ਗਿਰੀ ਨਿਕਲ ਜਾਂਦੀ ਹੈ। ਜਿਵੇਂ ਕੋਈ ਬੰਦਾ ਮਿਲੇ, ਭਾਜੀ ਕਿੰਨਾ ਕੁ ਰਹਿ ਗਿਆ, how far it is, ਜਿਵੇਂ ਅੰਗਰੇਜ਼ ਆ ਗਈ, ਹਨਾ। ਇਹ ਮੈਨੂੰ ਲੱਗਦਾ ਕਿ ਹੈਗੀ ਗੱਲ ਇਹ ਹੈਗੀ ਹੈ ਨਾ, ਐਵੇਂ ਫੈਕਟ ਆ ਇਹ। ਠੀਕ ਹੈ, ਜਿਵੇਂ ਹੁਣ ਅੰਗਰੇਜ਼,
ਥੋੜੇ ਥੋੜੇ ਦਰਖਤ ਵੀ ਦਿਖਣ ਲੱਗੇ।
ਹਾਂ ਓਏ, ਉਹ ਜਿੱਥੇ ਜ਼ਿਆਦਾ ਸੰਘਣਾ ਇੱਥੇ ਦਰਖਤ ਆ, ਇਹਨਾਂ ਦੇ ਵਿੱਚ ਹੀ ਜੰਗਲੀ ਜਾਨਵਰ ਵੀ ਹੋਣਗੇ, ਸੂਰ ਸਾਰ ਹੋ ਗਿਆ, ਹਿਰਨ ਹੁਰਨ ਹੋ ਗਿਆ, ਇੱਥੇ ਮਾਰ ਮੂਰ ਕੇ ਇੱਥੇ ਹੀ ਖਾਈ ਖੂਈ ਜਾਂਦੇ ਨੇ ਉਹ।
ਆਹ ਸਾਹਮਣੇ ਹੈਲੀਪੈਡ ਬਣਿਆ ਹੋਇਆ। ਵੈਸੇ ਤਾਂ ਇਹ ਹੈਲੀਪੈਡ ਵਰਤੋਂ 'ਚ ਨਹੀਂ ਹੈਗਾ, ਟੂਰਿਜ਼ਮ ਡਿਪਾਰਟਮੈਂਟ ਦੇ ਅੰਡਰ ਆ ਸਾਰਾ ਹਿਸਾਬ ਕਿਤਾਬ। ਜੇ ਕੋਈ ਟੂਰਿਜ਼ਮ ਵਾਲੇ ਮੰਤਰੀ ਨੇ ਆਉਣਾ ਹੋਵੇ ਇੱਥੇ ਤੇ ਕੁਝ ਦੇਖਣ, ਤਾਂ ਉਹਦੇ ਵਾਸਤੇ ਹੋ ਸਕਦਾ ਵੀ ਇਹ ਬਣਾਇਆ ਹੋਵੇ। ਆ ਇਧਰਲੇ ਪਾਸੇ ਨਾਲ ਨਾਲ ਨਾ ਨਦੀ ਜਾ ਰਹੀ ਆ। ਬਸ ਆਪਾਂ ਨੇੜੇ ਜਾ ਕੇ ਇੱਕ ਹੋਰ ਜ਼ਿਆਦਾ ਤਕੜਾ ਵਿਊ ਦੇਖਣ ਆਏ ਸੀ। ਇੱਥੇ ਉੱਪਰ ਨਾਲੋਂ ਜ਼ਿਆਦਾ ਸੋਹਣਾ ਵਿਊ ਦਿਖਦਾ ਤੇ ਉਹ ਸਾਹਮਣੇ ਨਹਾਉਣ ਵਾਸਤੇ ਤਲਾਬ ਬਣਿਆ ਹੋਇਆ। ਸਾਡੇ ਕੋਲ ਤਾਂ ਕੱਪੜੇ ਅਸੀਂ ਹੈਗੇ ਨਹੀਂ ਸਾਡੇ ਕੋਲ, ਨਾ ਅਸੀਂ ਲੈ ਕੇ ਆਏ, ਨਾ ਸਾਨੂੰ ਪਤਾ ਸੀ ਵੀ ਇੱਥੇ ਨਹਾਉਣ ਵਾਲਾ ਹਿਸਾਬ ਕਿਤਾਬ ਹੋਊਗਾ। ਅਸੀਂ ਆਦਾ ਮਾੜਾ ਮੋਟਾ ਬਸ ਖਾਣ ਪੀਣ ਵਾਲਾ ਭੁਜੀਆ ਬਿਸਕੁਟ ਲੈ ਕੇ ਆਏ ਸੀ। ਹੁਣ ਇੱਥੋਂ ਅਸੀਂ ਵਾਪਸ ਮੁੜਦੇ ਹਾਂ। ਠੀਕ ਹੈ ਸਰ, ਚਲੋ ਜੀ। ਹੱਸ ਕੇ ਦਿਖਾ ਮਾੜਾ ਜਿਹਾ ਯਾਰ, ਹੱਸ ਕੇ ਦਿਖਾ। ਦਰਸ਼ਕ ਮੇਰੇ ਦੇਖੀ ਜਾਂਦੇ ਨੇ ਵੀ ਹੱਸ ਨਹੀਂ ਰਿਹਾ ਬਾਈ, ਹੱਸ।
ਹੱਸ ਕੇ ਮੈਂ ਥੱਲੇ ਦਿਖਾਊਂ, ਖਾਣ ਬਾਅਦ ਖਾਣ ਬਾਅਦ ਹੱਸ ਕੇ ਦਿਖਾਊਂ।
ਬਾਈ ਉਹਨਾਂ ਨੂੰ ਭੁੱਖ ਲੱਗੀ ਹੋਈ ਹੈ ਤਾਂ ਚੱਕਰ ਪੈ ਗਿਆ। ਦਸ ਵੱਜ ਕੇ ਅਠਵੰਜਾ ਮਿੰਟ ਤੇ ਪਹੁੰਚ ਗਿਆ ਵਾਪਸ।
Very long way to go. Good luck.
Hello,
Very where from?
we are from Punjab.
Punjab.
Yes yes.
Ah, Hey,
<laughs>
Wrestling?
Haryana and Punjab is nearby.
Yeah, nearby.
Yes.
Yeah, I know Punjab and Haryana. I'll be coming. Kota.
Okay.
Ah, that's Rajasthan.
Okay okay. Rajasthan Kota Institute Centre Ajmer.
Ajmer. Yeah. I'll be coming.
Okay okay okay, thank you. ਕਦੇ ਕਦੇ ਤਾਂ ਐ ਫੀਲ ਆਉਂਦਾ ਬਈ ਐਮਾਜ਼ੋਨ ਦੇ ਜੰਗਲਾਂ ਵਿੱਚ ਦੀ ਹੋ ਕੇ ਡੌਂਕੀ ਲਾ ਰਹੇ ਆ ਤੇ ਮੈਕਸੀਕੋ ਪਹੁੰਚਣਾ, ਬਸ ਇਹ ਕੰਮ ਹੋਇਆ ਪਿਆ। ਉੱਪਰ ਟੌਪ ਤੇ ਜਾ ਕੇ ਨਾ ਤਾਂ ਏਅਰਟੈਲ ਦਾ ਨੈਟਵਰਕ ਆ ਤੇ ਨਾ ਜੀਓ ਦਾ ਨੈਟਵਰਕ ਆ, ਪਰ ਟਰੈਕ ਦੇ ਅੱਧ ਰਾਹ ਦੇ ਵਿੱਚ ਤੁਹਾਨੂੰ ਜੀਓ ਦਾ ਨੈਟਵਰਕ ਮਿਲ ਜੂਗਾ। ਹਜੇ ਅਸੀਂ ਅੱਧਾ ਮੈਨੂੰ ਲੱਗਦਾ ਵੀ ਥੋੜਾ ਜਿਹਾ ਰਹਿ ਗਿਆ ਹੋਣਾ, ਪੌਣਾ ਕੁ ਟਰੈਕ ਅਸੀਂ ਕਰ ਲਿਆ, ਪਰ ਇਧਰਲੇ ਪਾਸੇ ਜੀਓ ਦੇ ਟਾਵਰ ਆ ਗਏ। ਏਅਰਟੈਲ ਥੱਲੇ ਸੀ ਜਿੱਥੇ ਅਸੀਂ ਪੌੜੀਆਂ ਚੜ੍ਹਦੇ ਸੀ, ਉਦੋਂ ਬਾਅਦ ਖਤਮ ਹੋ ਗਿਆ ਸੀ ਏਅਰਟੈਲ ਦਾ ਟਾਵਰ।
ਬਹੁਤ ਕਿਨਾ ਹੋਣਾ।
ਇੱਕ ਗੱਲ ਮੈਂ ਹੋਰ ਨੋਟ ਕੀਤੀ ਹੈ ਯਾਰ, ਦੁਨੀਆ ਭਾਰ ਬਹੁਤ ਚੱਕੀ ਫਿਰਦੀ ਆ ਮੋਢਿਆਂ ਤੇ, ਹਨਾ। ਉੱਥੇ ਯਾਰ ਸੌ ਰੁਪਈਏ 'ਚ ਦੋ ਸੌ ਰੁਪਏ 'ਚ ਤੁਹਾਡਾ ਰਹਿਣ ਸਹਿਣ ਦਾ ਹੋ ਜਾਂਦਾ। ਜੇ ਤੁਸੀਂ ਦੋ ਦਿਨ ਵੀ ਰਹੋਗੇ ਤਾਂ ਵੀ ਚਾਰ ਸੌ ਰੁਪਏ 'ਚ ਨਿਬੜ ਜਾਂਦਾ, ਹਨਾ। ਐਵੇਂ ਦਸ ਦਸ ਬਾਰਾਂ ਬਾਰਾਂ ਕਿਲੋ ਦੇ ਟੈਂਟ ਮੋਢਿਆਂ ਤੇ, ਹਨਾ, ਹੋਰ ਲੱਲਾ ਭੱਬਾ, ਨਾਲੇ ਤਾਂ ਤੰਗ ਹੁੰਨੇ ਆ, ਨਾਲੇ ਟਰੈਕ ਕਰਨਾ ਫਿਰ ਸੇਫ ਵੀ ਨਹੀਂ ਹੁੰਦਾ, ਭਾਰ ਜ਼ਿਆਦਾ ਹੁੰਦਾ, ਕਈ ਵਾਰ ਪੈਰ ਪੂਰ ਤਿਲਕੀ ਇਹੋ ਜਿਹੀ ਥਾਂ ਤੇ। ਜਿਹੜੇ ਪ੍ਰੋਫੈਸ਼ਨਲ ਟਰੈਕਰ ਹੁੰਦੇ ਨੇ ਉਹਨਾਂ ਦੀ ਗੱਲ ਹੋਰ ਆ, ਜਿਹੜੇ ਸਾਡੇ ਵਰਗੇ ਟਰੈਕ ਨੇ ਵੀ ਜਿੱਥੇ ਮਿਲ ਗਿਆ ਕਰ ਲਿਆ, ਨਹੀਂ ਸਿੱਧਾ ਚੱਲੀ ਜਾਂਦੇ ਹੁੰਦੇ ਆ। ਤਾਂ ਮੈਂ ਕਹਿੰਦਾ ਵੀ ਉੱਥੇ ਟੈਂਟ ਟੁੰਟ ਲਿਆਉਣ ਦਾ ਅਵੋਇਡ ਕਰੋ, ਸਲੀਪਿੰਗ ਬੈਗ ਲੈ ਆਓ ਇੱਕ, ਕਿਉਂਕਿ ਕੰਬਲ ਰਾਤ ਦੋ ਦੋ ਜੋੜ ਕੇ ਪਏ ਆ, ਤਾਂ ਵੀ ਥੋੜੀ ਥੋੜੀ ਠੰਡ ਲੱਗ ਰਹੀ ਸੀ। ਬਾਕੀ ਸਾਰਿਆਂ ਦੇ ਸਰੀਰ ਦਾ ਅਲੱਗ-ਅਲੱਗ ਹਿਸਾਬ ਹੁੰਦਾ, ਕੋਈ ਠੰਡ ਜ਼ਿਆਦਾ ਮੰਨਦਾ, ਘੱਟ ਮੰਨਦਾ। ਮੈਨੂੰ ਪ੍ਰੋਬਲਮ ਇਹ ਆ ਵੀ ਜਿੰਨਾ ਚਿਰ ਮੇਰੇ ਪੈਰ ਨਹੀਂ ਗਰਮ ਹੁੰਦੇ, ਮੈਨੂੰ ਨੀਂਦ ਨਹੀਂ ਆਉਂਦੀ, ਤੇ ਮੇਰੇ ਦੋ ਦੋ ਢਾਈ ਢਾਈ ਘੰਟੇ ਪੈਰ ਗਰਮ ਨਹੀਂ ਹੁੰਦੇ। ਇਹ ਪ੍ਰੋਬਲਮ ਸੀ। ਸਲੀਪਿੰਗ ਬੈਗ ਮੈਨੂੰ ਠੀਕ ਰਹਿੰਦਾ। ਭੱਜ ਕੇ ਚਾਲੀ ਮਿੰਟ ਹੋ ਗਏ, ਆਪਾਂ ਥੱਲੇ ਪਹੁੰਚ ਗਏ। ਮੋਟਰਸਾਈਕਲ ਆਪਣੇ ਸੇਫ ਖੜੇ ਨੇ ਤੇ ਇੱਥੇ ਗੱਡੀਆਂ ਵੀ ਪਹਿਲਾਂ ਹੀ ਖੜੀਆਂ ਹੁੰਦੀਆਂ ਨੇ। ਜੇ ਕਿਸੇ ਬੰਦੇ ਨੇ ਬਾਈ ਚਾਂਸ ਵੀ ਕੋਈ ਥੱਲੇ ਉਤਰਨਾ ਚਾਹੁੰਦਾ ਸਾਡੇ ਵਰਗਾ, ਜਿਵੇਂ ਮੈਂ ਇਕੱਲਾ ਹੀ ਆ, ਮੈਂ ਕਿਹਾ ਯਾਰ ਚਲੋ ਥੱਲੇ ਬੱਸ 'ਚ ਬਹਿ ਕੇ ਚੱਲਦੇ ਆ, ਗੱਡੀ 'ਚ ਬਹਿ ਕੇ ਚੱਲਦੇ ਆ, ਚ ਕੈਬ 'ਚ, ਤਾਂ ਇਹ ਆਲਰੇਡੀ ਇੱਥੇ ਤੁਹਾਡੇ ਵਾਸਤੇ ਹੋਣਗੀਆਂ। ਪੰਦਰਾਂ ਸੌ ਰੁਪਈਆ ਪੂਰੀ ਗੱਡੀ ਦਾ ਕਿਰਾਇਆ। ਅਰਸ਼ਦੀਪ ਦਾ ਮੈਨੂੰ ਫੋਨ ਆ ਗਿਆ, ਉਹ ਕਹਿੰਦਾ ਮੈਨੂੰ ਤਾਂ ਉਤਰਨ ਤੇ ਟਾਈਮ ਲੱਗ ਜੂਗਾ। ਉਹਨੇ ਤਾਂ ਤੜਕੇ ਮੈਗੀ ਮੂਗੀ ਖਾ ਲਈ ਸੀ, ਉਹ ਨਾਲ ਲਿਆਇਆ ਸੀ। ਮੈਂ ਮੈਗੀ ਮੂਗੀ ਕੁਝ ਨਹੀਂ ਖਾਦਾ ਹੋਇਆ, ਬਸ ਮਾੜਾ ਜਿਹਾ ਐਂ ਬੁੱਕ ਜਿਹਾ ਭਰ ਕੇ ਇੱਕ ਭੁਜੀਆ ਖਾਦਾ। ਟਾਈਮ ਦੀ ਗੱਲ ਕਰੀਏ ਤਾਂ ਇੱਕ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਉਹਦਾ ਮੈਂ ਮਾੜਾ ਮੋਟਾ ਸਮਾਨ ਇਸ ਮੋਟਰਸਾਈਕਲ ਤੇ ਰੱਖ ਜਾਂਦਾ, ਥੱਲੇ ਦੁਕਾਨ ਖੁੱਲੀ ਆ, ਉਹਨੇ ਮੈਂ ਉੱਥੇ ਕੁਝ ਖਾਣਾ ਪੀਣਾ ਤੇ ਉਦੋਂ ਤੱਕ ਉਹ ਪਹੁੰਚ ਜੂਗਾ। ਬਾਕੀ
टाइम ना हार्ड हो ना।
ਲੋ ਜੀ, ਹੋਟਲ ਜਾ ਕੇ ਬਹਿ ਗਏ ਆਪਾਂ ਤੇ ਤਿੰਨ ਕੁ ਵਜੇ ਨੂੰ ਕੰਮ ਨਿਬੇੜਦਾ ਟਰੈਕ ਵਾਲਾ। ਇਹਦੇ ਚਟਨੀ ਆ, ਪਕੌੜੇ ਨੇ, ਪੂੜੀਆਂ ਪਹਿਲਾਂ ਖਾ ਲਈਆਂ, ਸਮੋਸੇ ਆਰਡਰ ਕਰਤੇ। ਹੋਰ ਇੱਥੇ ਬਾਹਲਾ ਕੁਛ ਹੈ ਨਹੀਂ ਖਾਣ ਨੂੰ। ਭੁੱਖ ਲੱਗੀ ਹੋਈ ਸੀ ਬਹੁਤ ਜ਼ਿਆਦਾ, ਜੋ ਕੁਛ ਮਿਲ ਗਿਆ ਖਾਣਾ ਹੀ ਪੈਣਾ। ਜਿੱਥੋਂ ਆਪਾਂ ਅੰਕਲ ਤੋਂ ਪੈਸੇ ਫੜੇ ਸੀ ਕੱਲ੍ਹ ਪਰਸੋਂ ਕੈਸ਼, ਉਹਨੂੰ ਗੂਗਲ ਪੇ ਕਰਕੇ, ਉਹਦੀ ਦੁਕਾਨ ਬੰਦ ਸੀ, ਨਹੀਂ ਉੱਥੇ ਖਾਣਾ ਸੀ। ਪਰ ਉੱਥੋਂ ਦੋ ਕਿਲੋਮੀਟਰ ਆਪਾਂ ਕੋਹੀਮਾ ਵਾਲੇ ਪਾਸੇ ਨੂੰ ਆਏ ਆ ਤੇ ਇੱਥੇ ਢਾਬੇ ਹੈਗੇ ਨੇ, ਕਿਉਂਕਿ ਥੋੜਾ ਜਿਹਾ ਇਹ ਵੱਡਾ ਸ਼ਹਿਰ ਆ। ਬਾਕੀ ਆ ਅੰਕਲ ਹੋਰੇ ਹੈਗੇ ਨੇ ਤੇ ਇਹਨਾਂ ਨੇ ਸਾਨੂੰ ਲਿਆ ਕੇ ਦਿੱਤਾ ਖਾਣ ਪੀਣ ਦਾ ਸਮਾਨ।
Thank you.
ਠੀਕ ਹੈ, ਚਲੋ ਜੀ।
तो हम इतना हिंदी भी नहीं आता है, लेकिन ना हम सुनने आए कि पंजाब का आदमी बहुत अच्छा है, ऐसे बोला ना।
ਹੂੰ बड़ हाँ सही, नागालैंड का आदमी बड़ा अच्छा है।
हाँ, हाँ, वो what is the character, वो किस तरफ से आप, किस हिस्सा से आप लोग अच्छा है? हम्म हम्म ना किस हिस्सा से अच्छा है आप?
सज्जे हिस्से से, सज्जा हिस्सा हमारा अच्छा है, मतलब
रिली ओ, ओ की रिलीजन होता ना, हम्म उससे अच्छा है ना, आप अच्छा है, आप अच्छा है ना, रिलीजन अच्छा है,
हम्म रिलीजन। ਬਾਈ ਸੈੱਟ ਆ ਪੂਰਾ, ਬਾਈ ਦਾ ਪੈਗ ਲੱਗਿਆ ਹੋਇਆ ਮੋਟਾ। ਹਾਂਜੀ ਹਾਂਜੀ ਹਾਂਜੀ, बिल्कुल बिल्कुल,
सब अच्छा है।
आपका पर पिता अच्छा है ना।
सब अच्छा है, सब अच्छा है। भगवान ने जिसको पैदा किया, भगवान ने अच्छे बंदे ही पैदा किए हैं।
कुछ तो कुछ तो कुछ तो बोला, हम इतना बोल रहे हैं, आप कुछ तो बोलो ना आपका पंजाब पंजाब के।
बोल बोलने तो दो मुझे, बोलने तो दो।
हाँ हाँ
मैं बोल रहा हूँ कि भगवान ने जिसको बनाया वो अच्छा ही बनाया। भगवान गलती तो नहीं कर सकता। भगवान ने आपको बनाया अच्छा, हमें बनाया अच्छे ही हैं सब।
नहीं देखो, आ, हम हम आपकी तारीफ कर सकता है क्योंकि आप नागा है।
हाँ हाँ, हमारी तारीफ करने के लिए आपको किसी और से,
हम अपनी तारीफ कैसे मुंह से कर सकता है? अपने मुंह से कैसे करेगा?
नहीं,
हाँ
आपको किसी और से जानना पड़ेगा हमारे बारे में।
हम नहीं, हम वो तो नहीं बोल रहे ना,
हाँ,
हम अपनी तारीफ नहीं करेगा ना।
ये हम वो तो नहीं बोल रहे भाई ना,
अगर हम अपनी तारीफ करें तो हम सिरा बंदे हैं।
हाँ, नागा लोग अच्छा है, अब मैं बता सकता है नागा लोग क्यों अच्छा है, है ना?
भाई ना।
हाँ,
हम्म।
हाँ हर हाँ हाँ हर सिमरन ना, वो वो तो बहुत लंबा नाम वो हर भाई ना।
हरसिमरन, हरसिमरन, यस, <laughs> हर भाई, यस।
हम्म, हाँ या अब तो कुछ तो बोलो कि
दीदी समोसा दे दो एक और चाय। सर आप नोट करते रहना है ना सामान जो जो खा रहे हैं। हाँ जी, पियोगे चाय पियोगे?
हमारा घर में आओ ना, हम खाना भी खिलाएगा,
ਅਸੀਂ ਅਸੀਂ ਚਲੇ ਵੀ ਜਾਵਾਂਗੇ, ਢੀਠ ਆ ਅਸੀਂ। नहीं नहीं नहीं, हाँ नहीं नहीं, आपने इतना पूछ लिया, हमारा शुक्रिया।
क्या चाहिए खिलाएगा हम।
आपने चाय पीना है तो हम बोल देते हैं, पीना है चाय?
Sister, थोड़ा सा चटनी देंगे? Thank you.
नहीं नहीं नहीं
अच्छा अच्छा, बस ऐसे ही हम अच्छे हैं। आप हमारे पास बैठे, हमने आपको चाय पूछा, बस यही हमारा स्वभाव है। आपको कुछ भी खाना है हमें बताओ।
नहीं, पंजाबी वर्ड ना ये इतना अच्छा है ना।
हाँ हाँ हाँ
आपका पिताजी लोग क्या बोलते हैं, आप लोग ऐसे ही बोलो बोलता नहीं यार। हम लोग हिंदी बहुत मुश्किल से बोलता ना।
हाँ।
I can speak in English. Uh, no one can like tell himself a kind, right?
hmm
How can I uh, tell myself that I'm grateful for this?
Actually, our mother tongue is Punjabi. We are very fluent in Punjabi.
No, anyway, no, I've been so from my childhood, no.
Yeah.
Right.
थोड़ा सूप भी मिलेगा sister?
Actually, we know English just to go abroad. I E L T S six band, seven band. After having that band, go to fly to Canada, America.
Yeah, that's very good. I think you should be very grateful to your parents also.
Yes.
Yeah, yeah, yeah.
Yes, yes.
That we are grateful
Mm-hmm.
Hmm.
of our elders.
So anyway, you are speaking very well.
Hmm.
Mm. So
ਬਾਕੀ ਵੀਰ ਹੋਰਾਂ ਦਾ ਮੋਟਾ ਪੈਗ ਲੱਗਿਆ ਹੋਇਆ, ਇਹ ਦਿਨੇ ਹੀ ਲਾ ਕੇ ਰੱਖਦੇ ਨੇ, ਤੇ ਤਾਂ ਕਰਕੇ ਫਿਰ ਹੁਣ ਮਹਿਫਲ ਲੱਗੀ ਹੋਈ ਹੈ ਇੱਥੇ।
Hmm.
ਵਾਹਿਗੁਰੂ।
That Har Singh, Har Singh Simran is here, here in Nagaland, and even in, in Nagaland and in Kohima district.
Harsimran. Yes yes.
So we are very grateful to help the help them here.
Hmm hmm
So I'm just a normal person here in Jakhama, that is a part of village in Kohima district.
hmm Okay.
So we are very grateful, and well, I think I have touched a heaven. Hmm. Since I like Punjabi very much. Anyway, even not Punjabi also, but all the Indians are, we are brother and sister. Yeah. So I feel very much brother and sister after meeting them also.
Hmm hmm Yes.
So this is my message to all the Indians that we should be a brother and sister.
ਹਾਂ sister, yes yes, thank you.
Mm. So in, in future also, well, when you feel very sleepy, very unhappy, remember me.
Hmm hmm ਸੋ ਇਹ ਸੀ ਬਾਈ ਦਾ ਮੈਸੇਜ ਸਾਰੇ ਪੰਜਾਬ ਵਾਸੀਆਂ ਨੂੰ, ਤੇ ਬਾਈ ਦਾ ਮੈਸੇਜ ਕਿਵੇਂ ਲੱਗਿਆ ਜਰੂਰ ਤੁਸੀਂ ਕਮੈਂਟ ਕਰਕੇ ਧੰਨਵਾਦ ਕਰਿਓ। Okay, I'm speaking in my mother tongue, Punjabi language, that's why. Thank you. ਲੋ ਜੀ, ਉਸੇ ਵਾਚ ਟਾਵਰ ਦੇ ਆਪਾਂ ਕੋਲ ਆ ਗਏ ਜਿੱਥੇ ਆਪਾਂ ਪਹਿਲਾਂ ਖੜ ਕੇ ਵਿਊ ਦੇਖਿਆ ਸੀ। ਦੋ ਟੈਂਟ ਲਾ ਲਏ, ਇੱਕ ਇੱਧਰ ਲਾ ਲਿਆ, ਇੱਕ ਇੱਧਰ ਲਾ ਲਿਆ। ਪਹਿਲਾਂ ਇੱਥੇ ਲਾਈਟ ਚੱਲੀ ਜਾਂਦੀ ਸੀ, ਪਲੱਗ ਲੱਗਿਆ ਹੋਇਆ, ਬਾਅਦ ਦੇ ਵਿੱਚ ਝਮੱਕੇ ਜੇ ਮਾਰਨ ਲੱਗ ਗਈ। ਮੈਂ ਕਿਹਾ ਯਾਰ ਆਪਣਾ ਕੋਈ ਪਾਵਰ ਪੂਵਰ ਬੈਂਕ ਨਾ ਮੱਚ ਜੇ, ਫਿਰ ਇਸ ਕਰਕੇ ਨੇੜੇ ਇੱਕ ਦੁਕਾਨ ਆ, ਦੁਕਾਨ ਦੇ ਵਿੱਚ ਮੈਂ ਆਪਦਾ ਪਾਵਰ ਬੈਂਕ, ਤਿੰਨ ਪਾਵਰ ਬੈਂਕ ਚਾਰਜਿੰਗ ਲਾਉਣ ਵਾਸਤੇ ਦੇਤੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।